ਕਹਿੰਦੇ ਜੀ ਅੰਮ੍ਰਿਤ ਤੇ ਗੁਰਬਾਣੀ ਵਿੱਚ ਹੈ, ਤੁਸੀਂ ਕਹਿੰਦੇ ਜਲ ਵਿੱਚ ਅੰਮ੍ਰਿਤ ਹੈ, ਅੰਮ੍ਰਿਤ ਛਕਾਉਣ ਲੱਗ ਪਏ ਜੀ। ਦਸਵੇਂ ਪਾਤਸ਼ਾਹ ਨੇ ਆਖਿਆ ਭਾਈ ਜੇ ਬਾਣੀ ਵਿੱਚ ਅੰਮ੍ਰਿਤ ਹੈ ਤੇ ਪੜ੍ਹ ਚੌਵੀ ਘੰਟੇ ਬਾਣੀ, ਭਲਾ ਤੈਨੂੰ ਵੇਖੀਏ ਪੜ੍ਹਨ ਵਾਲੇ ਨੂੰ। ਪੜ੍ਹਨਾ ਹੈ ਹੀ ਨਹੀਂ, ਪਾਠ ਜਪਜੀ ਸਾਹਿਬ ਦਾ ਵੀ ਨਹੀਂ ਕਰਨਾ ਤੇ ਕਹਿਣਾ ਜੀ ਅੰਮ੍ਰਿਤ ਤੇ ਬਾਣੀ ਵਿੱਚ ਹੈ। ਤੇ ਤੂੰ ਬਾਣੀ ਪੜ੍ਹ, ਤੈਨੂੰ ਪਤਾ ਲੱਗੇ ਬਾਣੀ ਪੜ੍ਹ ਕੇ, ਬਾਣੀ ਕੰਠ ਕਰਕੇ ਕਿ ਅੰਮ੍ਰਿਤ ਫਿਰ ਉੱਥੇ ਹੀ ਹੈ। ਆਖੋ ਸਤਿਨਾਮ ਸ੍ਰੀ। ਵੇਖੋ ਜਿਹਨੇ ਅੰਮ੍ਰਿਤ ਅਜੇ ਨਹੀਂ ਛਕਣਿਆ ਸਾਲ, ਉਹਦੇ ਮਨ ਵਿੱਚ ਇਹ ਸਵਾਲ ਹੈ ਕਿ ਬਾਣੀ ਵਿੱਚ ਅੰਮ੍ਰਿਤ ਹੁੰਦਾ, ਜਲ ਵਿੱਚ ਅੰਮ੍ਰਿਤ ਨਹੀਂ ਹੁੰਦਾ। ਉਹ ਇੱਕ ਸਾਲ ਪੂਰਾ ਅਭਿਆਸ ਕਰੇ ਗੁਰਬਾਣੀ ਦਾ, ਉਹਨੂੰ ਸਮਝੇ। ਜੇ ਮਸਲਾ ਹੱਲ ਕਰਨਾ ਹੋਵੇ ਤੇ ਗੱਲ ਹੋਰ ਹੈ, ਜੇ ਉਲਝਾਉਣਾ ਹੋਵੇ ਗੁਰਮੁਖ ਪਿਆਰਿਓ ਮਸਲਾ ਉਲਝਾਉਣਾ ਹੋਵੇ ਤੇ ਫਿਰ ਗੱਲ ਹੋਰ ਹੈ। ਇੱਕ ਸਾਲ ਪੂਰਾ ਬਾਣੀ ਦਾ ਅਭਿਆਸ ਕਰੇ, ਜੇ ਉਹ ਨਾ ਕਕਾਰ ਲੈ ਕੇ ਇੱਥੇ ਆ ਜਾਵੇ ਤੇ ਕਹਿ ਦਿਓ, ਕਿਉਂਕਿ ਜਿਸ ਗੱਲ ਦੀ ਸਮਝ ਨਹੀਂ ਉਹਦਾ ਅਭਿਆਸ, ਉਹਦੀ ਕਮਾਈ ਕੋਈ ਨਹੀਂ ਕੀਤੀ, ਐਵੇਂ ਸਵਾਲ ਚੁੱਕੀ ਜਾਣਾ। ਮੈਂ ਕਹਿੰਦਾ ਸਾਲ ਨਾ ਅੰਮ੍ਰਿਤ ਛਕੋ, ਦੋ ਸਾਲ ਨਾ ਛਕੋ, ਪਰ ਅਭਿਆਸ ਗੁਰਬਾਣੀ ਦਾ ਕਰ ਲਓ ਵੀ ਗੁਰਬਾਣੀ ਵਿੱਚ ਅੰਮ੍ਰਿਤ ਹੈ, ਵੀ ਅਸੀਂ ਬਾਣੀ ਛੱਡਣੀ ਨਹੀਂ। ਅਸੀਂ ਉੱਠਦੇ ਹਾਂ ਬਹਿੰਦੇ ਹਾਂ ਹਰ ਨਾਮ ਧਿਆਵੈ, ਊਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੈ ਚਿਤਾਰੇ। ਲੋ ਸੌਂਦਿਆਂ ਬਹਿੰਦਿਆਂ ਉੱਠਦਿਆਂ ਖਲੋਂਦਿਆਂ ਵਾਹਿਗੁਰੂ ਵਾਹਿਗੁਰੂ। ਤੁਸੀਂ ਆਪ ਕਕਾਰ ਖਰੀਦਣ ਲੱਗ ਪੈਣੇ ਕਿ ਭਈ ਅੰਮ੍ਰਿਤ ਛਕ ਲੈ, ਅੰਮ੍ਰਿਤ ਉੱਥੇ ਹੀ ਹੈ, ਕਿਉਂਕਿ ਗੁਰੂ ਦਾ ਬਚਨ ਜਿੱਥੇ ਹੈ ਉੱਥੇ ਅੰਮ੍ਰਿਤ ਹੈ, ਹੋਰ ਕਿਤੇ ਨਹੀਂ ਅੰਮ੍ਰਿਤ। ਕੋਈ ਕੰਨ ਵਿੱਚ ਨਾਮ ਦੇ ਲਵੇ, ਕੋਈ ਪੁੜੀ ਬਣਾ ਕੇ ਦੇ ਲਵੇ, ਕਈਆਂ ਨੇ ਤਵੀਤ 'ਚ ਪੁੜੀ ਫਸਾਈ ਹੁੰਦੀ, ਗਲ 'ਚ ਪਾਈ ਹੁੰਦੀ ਹੈ। ਦੁੱਖ ਸੁੱਖ ਉਹਦੇ ਤੇ ਵੀ ਆਈ ਜਾਂਦੇ, ਉਮਰ ਉਹਦੀ ਵੀ ਵਧੀ ਜਾਂਦੀ ਘਟੀ ਜਾਂਦੀ ਹੈ। ਗੁਰਮੁਖ ਪਿਆਰਿਓ ਮੁਆਫ ਕਰਨਾ, ਪਤਾ ਹੀ ਨਹੀਂ ਲੱਗਦਾ ਕਰ ਕੀ ਰਹੇ ਹਾਂ। ਅੰਮ੍ਰਿਤ ਗੁਰਮੁਖ ਪਿਆਰਿਓ ਉੱਥੇ ਜਿੱਥੇ ਗੁਰੂ ਦਾ ਬਚਨ ਹੋ ਗਿਆ ਕਿ ਆਹ ਅੰਮ੍ਰਿਤ ਛਕੋ। ਤੇ ਜੇ ਦੂਜੇ ਪਾਸੇ ਆ ਜਾਈਏ, ਉਹ ਵੀ ਅੰਮ੍ਰਿਤ ਫਿਰ ਬਾਣੀ ਪੜ੍ਹ ਕੇ ਹੀ ਤਿਆਰ ਹੋਇਆ। ਦਾਸ ਨੇ ਸੇਵਾ ਕੀਤੀ ਹੈ ਪੰਜਾਂ ਸਿੰਘਾਂ ਦੇ ਵਿੱਚ। ਹੁਕਮ ਪੰਜਾਂ ਸਿੰਘਾਂ ਨੂੰ ਇਹ ਹੈ ਕਿ ਖੰਡਾ ਹੱਥ ਵਿੱਚ ਲੈ ਕੇ ਬਾਣੀ ਪੜ੍ਹਨੀ ਹੈ ਤੇ ਧਿਆਨ ਜਿਹੜਾ ਬਾਟੇ ਵਿੱਚ ਪਏ ਜਲ ਵਿੱਚ ਰੱਖਣਾ ਹੈ, ਹੋਰ ਕਿਤੇ ਨਹੀਂ ਕਰਨਾ। ਜਦੋਂ ਆਪਾਂ ਮਨ ਲਾ ਕੇ ਅਭਿਆਸ ਦੇ ਜ਼ਰੀਏ ਬਾਣੀ ਪੜ੍ਹਦੇ, ਕਿਸੇ ਸਿੰਘ ਦੀ ਡਿਊਟੀ ਜਪਜੀ ਸਾਹਿਬ ਦੀ, ਦੂਜੇ ਦੀ ਜਾਪ ਸਾਹਿਬ ਦੀ, ਕਿਸੇ ਦੀ ਗੁਰਮੁਖ ਪਿਆਰੋ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਇੱਦਾਂ ਦੀਆਂ ਪੰਜ ਬਾਣੀਆਂ, ਪੰਜ ਸਿੰਘ ਬਾਟੇ ਦੇ ਚਾਰ ਚੁਫੇਰੇ ਬੈਠੇ। ਦੱਸੋ ਇਹੋ ਜਿਹੀ ਮਰਿਆਦਾ ਕਿਸੇ ਨੇ ਲਿਆਂਦੀ ਅੱਜ ਤੱਕ?
ਐਵੇਂ ਕਹੀ ਜਾਣਾ ਜੇ ਉਹਨਾਂ ਨੇ ਪੰਜ ਸਾਜੇ ਨੇ, ਮੈਂ ਸੱਤ ਸਾਜਦਾ, ਵੀ ਤੂੰ ਸੱਤਾਂ ਦੇ ਸਾਜ ਚੌਦਾਂ, ਚੌਦਾਂ ਦੇ ਬਣਾ ਦਿਓ ਅਠਾਈ। ਦੱਸੋ ਦਿੱਲੀ ਦੇ ਚਾਂਦਨੀ ਚੌਂਕ 'ਚ ਸੀਸ ਕਿਹਨੇ ਦਿੱਤਾ ਸੀ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੱਸੋ ਚੱਲਦੇ ਯੁੱਧ ਦੇ ਵਿੱਚ ਸੀਸ ਹੱਥ ਤੇ ਕਿਹਨੇ ਚੁੱਕਿਆ ਸੀ? ਕਰੀ ਜਾਓ ਭਈ। ਗੁਰਮੁਖ ਪਿਆਰਿਓ, ਇਹ ਇੱਦਾਂ ਨਹੀਂ ਗੱਲ ਹੁੰਦੀ ਕਿ ਮੈਂ ਇੱਦਾਂ ਕਰ ਦੇਣਾ। ਜੇ ਉਹਨਾਂ ਉਦੋਂ ਉਦੋਂ ਕਹਿਣਾ ਹੀ ਇੰਨੀ ਬੜੀ ਔਖੀ ਗੱਲ ਸੀ ਕਿ ਮੈਂ ਨਹੀਂ ਔਰੰਗਜ਼ੇਬ ਦੇ ਹੁਕਮ ਨੂੰ ਮੰਨਦਾ, ਇਹ ਕਹਿਣਾ ਹੀ ਬੜਾ ਔਖਾ ਸੀ। ਔਰ ਕਿੰਨੀ ਗਿਣਤੀ ਸੀ, ਆਪਣਾ ਦੇਸ਼ ਕੋਈ ਖਾਲੀ ਥੋੜ੍ਹਾ ਸੀ ਉਦੋਂ। ਕਾਂਚੀ 'ਚ ਕੋਈ ਨਹੀਂ ਸੀ ਰਹਿੰਦਾ ਕਿ ਕਸ਼ਮੀਰ 'ਚ ਨਹੀਂ ਸੀ ਰਹਿੰਦਾ, ਦਿੱਲੀ ਕੋਈ ਨਹੀਂ ਸੀ ਵੱਸਦਾ, ਬੰਬੇ ਕੋਈ ਨਹੀਂ ਸੀ ਵੱਸਦਾ। ਦੱਸੋ ਕਿਹੜੀ ਸਟੇਟ ਬਿਹਾਰ ਖਾਲੀ ਸੀ ਕਿ ਮਹਾਰਾਸ਼ਟਰ ਖਾਲੀ ਸੀ? ਕਿਹੜੀ ਦੇਸ਼ ਦੀ ਸਟੇਟ ਖਾਲੀ ਸੀ ਜਿੱਥੇ ਬੰਦੇ ਹੈ ਨਹੀਂ ਸੀ? ਔਰ ਅਗਲਿਆਂ ਦੀ ਕਿਰਪਾਨ ਹੈ ਸਿੱਧੀ ਕੱਢ ਕੇ ਨੰਗੀ ਲਈ ਫਿਰਦੇ, ਕਹਿੰਦੇ ਆਓ ਦੱਸੋ ਕਿਹੜਾ ਹੈ? ਗੁਰਮੁਖੋ ਕਹਿਣਾ ਹੀ ਬੜਾ ਔਖਾ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਆ ਸਥਾਨ ਨੇ, ਪਾਤਸ਼ਾਹ ਨੇ ਕਿਰਪਾ ਰਾਮ ਨੂੰ ਆਖਿਆ ਜਾ ਕੇ ਕਹਿ ਦਿਓ ਕਿ ਅਸੀਂ ਸਾਰੇ ਮਰ ਜਾਂਗੇ, ਸੀਸ ਦੇ ਦਿਆਂਗੇ, ਪਰ ਅਸੀਂ ਧਰਮ ਨਹੀਂ ਬਦਲੀ ਕਰਨਾ। ਉਹ ਕਹਿੰਦੇ ਬਾਬਾ ਜੀ ਇੰਨੀ ਗੱਲ ਕਵੇ ਕੌਣ ਜਾ ਕੇ ਔਰੰਗਜ਼ੇਬ ਨੂੰ, ਇੰਨੀ ਗੱਲ ਕੌਣ ਕਹੇ ਕਿ ਮੈਂ ਸੀਸ ਦਿੰਦਾ ਹੈ ਤੇ ਮੈਂ ਧਰਮ ਨਹੀਂ ਬਦਲੀ ਕਰਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੋ ਛੋਟੀ ਅਵਸਥਾ ਵਿੱਚ ਨਾਮ ਹੈ ਗੋਬਿੰਦ ਰਾਏ, ਸਤਿਗੁਰੂ ਮਹਾਰਾਜ ਨੇੜੇ ਬੈਠੇ ਕਹਿਣ ਲੱਗੇ ਜੇ ਕਿਸੇ ਪਵਿੱਤਰ ਆਤਮਾ ਨੂੰ ਕਹਿਣਾ ਪੈਣਾ ਤੇ ਪਿਤਾ ਜੀ ਤੁਹਾਡੇ ਤੋਂ ਪਵਿੱਤਰ ਆਤਮਾ ਕਿਹੜੀ ਹੈ? ਆਖੋ ਸਤਨਾਮ ਸ੍ਰੀ। ਚਲੋ ਜਾ ਕੇ ਤੁਸੀਂ ਕਹਿ ਦਿਓ। ਪਾਤਸ਼ਾਹ ਕਹਿੰਦੇ ਜੇ ਤੁਸੀਂ ਸੰਭਾਲ ਸਕਦੇ ਹੋ ਇਹ ਪੰਥ ਤੇ ਮੈਂ ਜਾ ਕੇ ਕਹਿ ਦਿੰਦਾ ਕਿ ਮੇਰਾ ਸੀਸ ਲੱਥੇਗਾ, ਮੈਨੂੰ ਮਨਾ ਕੇ ਦਿਖਾਓ, ਜੇ ਮੈਨੂੰ ਮਨਾ ਲਓਗੇ ਫਿਰ ਸਾਰੇ ਮੰਨ ਜਾਣਗੇ। ਕਿ ਦੁਨੀਆ ਦਾ ਇਤਿਹਾਸ ਸੀ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਨੌ ਸਾਲ ਦੀ ਉਮਰ ਦੇ ਵਿੱਚ ਕਮਾਨ ਸੰਭਾਲੀ ਪੰਥ ਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਵੋਟਾਂ ਆਉਂਦੀਆਂ ਤੇ ਕਹਿ ਦਿੰਦੇ ਜੀ ਅਸੀਂ ਪੰਥ ਨੂੰ ਬਚਾਉਣ ਚੱਲੇ ਸਾਰੇ ਇਕੱਠੇ ਹੋ ਕੇ। ਪੰਥ ਪਤਾ ਕਿਵੇਂ ਬਚਾਇਆ ਜਾਂਦਾ ਹੈ? ਪਿਤਾ ਵੀ ਵਾਰਿਆ, ਮਾਂ ਵੀ ਵਾਰੀ, ਗੁਰਮੁਖ ਪਿਆਰਿਓ ਬੱਚੇ ਵੀ ਚਾਰੇ ਕੁਰਬਾਨ ਕਰ ਦਿੱਤੇ। ਆਪ ਸਤਿਗੁਰੂ ਮਹਾਰਾਜ ਨੰਗੇ ਚਰਨਾਂ ਦੇ ਨਾਲ ਚਮਕੌਰ ਦੀ ਗੜ੍ਹੀ ਚੋਂ ਨਿਕਲੇ, ਚਰਨ ਪੱਛੇ ਗਏ ਥੱਲਿਓਂ, ਵੱਢੇ ਗਏ ਥੱਲਿਓਂ, ਚੋਲਾ ਲੀਰੋ ਲੀਰ ਹੋ ਗਿਆ ਬਾਣਾ। ਐਵੇਂ ਪੰਥ ਦੀ ਰੱਖਿਆ ਕਰੀ ਜਾਂਦੀ। ਤੇ ਜਿਉ ਗੁਰਮੁਖ ਪਿਆਰਿਓ ਗੁਰਤਾ ਗੱਦੀ ਦੀ ਮਰਿਆਦਾ ਉਸ ਵਕਤ ਹੋਈ ਹੈਰਾਨ ਕਰ ਦੇਣ ਵਾਲੀ। ਔਰੰਗਜ਼ੇਬ ਨੇ ਸੂਈਏ ਛੱਡੇ, ਭਲਾ ਨੌ ਸਾਲ ਦਾ ਗੁਰੂ ਕੀ ਕਰਦਾ ਹੈ?
ਤੇ ਗੁਰਮੁਖ ਪਿਆਰਿਓ, ਹੈਰਾਨਗੀ ਦੀ ਗੱਲ, ਬਾਬਾ ਬੁੱਢਾ ਸਾਹਿਬ ਦੀ ਕੁੱਲ ਚੋਂ ਭਾਈ ਰਾਮ ਕੁਇਰ ਜੀ, ਉਮਰ ਹੈ ਤਿੰਨ ਸਾਲ, ਆਖੋ ਸਤਨਾਮ ਸ੍ਰੀ। ਤਿੰਨਾਂ ਸਾਲਾਂ ਦੇ ਭਾਈ ਰਾਮ ਕੁਇਰ ਅੱਜ ਦੁਨੀਆ ਦਾ ਅਨੋਖਾ ਗੁਰਤਾ ਗੱਦੀ ਦਾ ਤਿਲਕ ਲੱਗ ਰਿਹਾ। ਜਿੰਨੇ ਗੁਰੂ ਬਣਨਾ ਉਹਦੀ ਉਮਰ ਨੌ ਸਾਲ, ਜਿੰਨੇ ਗੁਰਤਾ ਗੱਦੀ ਦੇਣੀ ਹੈ, ਤਿਲਕ ਲਾਉਣਾ, ਉਹਦੀ ਉਮਰ ਤਿੰਨ ਸਾਲ। ਸਾਰੇ ਹੀ ਪਾਸਿਓਂ ਲੋਕ ਇਕੱਠੇ ਹੋਏ ਵੱਡੀ ਗਿਣਤੀ 'ਚ, ਵੇਖੀਏ ਖਾਂ ਇਹ ਅਨੋਖਾ ਗੁਰਤਾ ਗੱਦੀ ਦਾ ਤਿਲਕ ਲੱਗਣ ਲੱਗਾ ਅੱਜ। ਕਿਤੇ ਬਾਬਾ ਬੁੱਢਾ ਸਾਹਿਬ ਲਾਉਂਦੇ ਸੀ, ਬਾਬਾ ਬੁੱਢਾ ਸਾਹਿਬ ਜੀ ਵਡੇਰੀ ਉਮਰ ਦੇ ਮਾਲਕ ਸੀ, ਪਰ ਅੱਜ ਰਾਮ ਕੁਇਰ ਦੀ ਡਿਊਟੀ ਲੱਗੀ ਹੈ। ਰਾਮ ਕੁਇਰ ਜੀ ਨੂੰ ਕੁੱਛੜ ਚੁਕਾ ਕੇ, ਕੁੱਛੜ ਚੁੱਕ ਕੇ ਜਿਵੇਂ ਆਪਾਂ ਬੱਚਾ ਚੁੱਕੀਦਾ, ਤੇ ਭਾਈ ਰਾਮ ਕੁਇਰ ਜੀ ਨੇ ਸਾਰੀ ਮਰਿਆਦਾ ਜਿਹੜੀ ਸੀ ਗੁਰਤਾ ਗੱਦੀ ਦੀ ਉਹ ਨਿਭਾਈ, ਤਿਲਕ ਲਾਇਆ, ਗੁਰੂ ਨੂੰ ਕਿਰਪਾਨ ਸ੍ਰੀ ਸਾਹਿਬ ਭੇਟਾ ਕੀਤੀ, ਗੁਰੂ ਨੂੰ ਕਲਗੀ ਲਾਈ, ਗੁਰੂ ਨੂੰ ਚੰਦ ਤੋੜਾ ਲਾਇਆ। ਸਾਰੀ ਗੁਰਤਾ ਗੱਦੀ ਦੀ ਮਰਿਆਦਾ ਭਾਈ ਰਾਮ ਕੁਇਰ ਜੀ ਨੇ ਨਿਭਾਈ, ਉਮਰ ਤਿੰਨ ਸਾਲ। ਔਰ ਦੁਨੀਆ ਵੇਂਹਦੀ ਰਹੀ ਕਿ ਇਹ ਪੰਥ ਇੱਕ ਦਿਨ ਸਿਰਮੌਰ ਪੰਥ ਬਣੇਗਾ ਦੁਨੀਆ ਦਾ। ਸੋ ਗੁਰਮੁਖ ਪਿਆਰਿਓ, ਅੰਮ੍ਰਿਤ ਵਿੱਚ ਜਲ ਦੇ ਕਿਵੇਂ ਗਿਆ? ਗੁਰੂ ਦੇ ਬਚਨਾਂ ਨਾਲ। ਗੁਰੂ ਦੇ ਬਚਨ ਕਿੱਥੇ ਸੀ? ਗੁਰਬਾਣੀ ਵਿੱਚ। ਗੁਰਬਾਣੀ ਵਾਲੇ ਗੁਰੂ ਦੇ ਬਚਨ ਜਲ ਵਿੱਚ ਗਏ, ਜਲ ਸਾਡੇ ਸਰੀਰ ਵਿੱਚ ਗਿਆ ਔਰ ਸਾਡੇ ਸਰੀਰ ਦੇ ਰੋਮ ਰੋਮ ਤੱਕ, ਮਨੁੱਖ ਦੇ ਰੋਮ ਰੋਮ ਤੱਕ ਕੇਵਲ ਜਲ ਹੀ ਪਹੁੰਚ ਸਕਦਾ, ਰੋਟੀ ਨਹੀਂ ਪਹੁੰਚ ਸਕਦੀ ਗੁਰਮੁਖ ਪਿਆਰੇ, ਕਿਉਂਕਿ ਰੋਟੀ ਦਾ ਖੂਨ ਬਣਨਾ ਹੈ, ਹੱਡੀਆਂ ਬਣਨੀਆਂ ਨੇ, ਪਰ ਜਲ ਦਾ ਪਸੀਨਾ ਵੀ ਬਣਨਾ ਹੈ, ਉਹਨੇ ਰੋਮ ਰੋਮ ਤੱਕ ਜਾਣਾ ਹੈ। ਗੁਰੂ ਕੋਈ ਅਣਜਾਣ ਨਹੀਂ ਹੁੰਦਾ, ਗੁਰੂ ਨੂੰ ਪਤਾ ਹੈ ਇਹਦੇ ਰੋਮ ਰੋਮ ਤੱਕ ਮੈਂ ਇਹ ਅੰਮ੍ਰਿਤ ਪਹੁੰਚਾ ਦਿਆਂ, ਉਹ ਕਿਵੇਂ ਪਹੁੰਚ ਸਕਦਾ? ਜਲ ਦੇ ਰਾਹੀਂ। ਇਹ ਗੁਰਬਾਣੀ ਦੇ ਬਚਨ ਜਲ ਵਿੱਚ ਗਏ, ਜਲ ਜਿਹੜਾ ਸੀ ਸਰੀਰ ਵਿੱਚ ਗਿਆ, ਸਰੀਰ ਵਿੱਚ ਗਿਆ ਜਲ ਰੋਮ ਰੋਮ ਤੱਕ ਪਹੁੰਚ ਗਿਆ ਔਰ ਉਹਨੇ ਝਰਨਾਹਟ ਛੇੜੀ, ਵਾਹਿਗੁਰੂ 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 ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਗੁਰਮੁਖ ਪਿਆਰਿਓ, ਜਿੰਨੇ ਅੰਮ੍ਰਿਤ ਆਪਣੇ ਸਰੀਰ ਵਿੱਚ ਲੈ ਕੇ ਜਾਣਾ, ਉਹਨੂੰ ਜਿਉਂਦੇ ਗੁਰੂ ਦੀ ਲੋੜ ਜੇ।
ਅੱਜ ਗੀਤਾਂ ਦੇ ਵਿੱਚ ਸਮਾਧਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਇਹ ਜਿਹੜੀਆਂ ਬਣੀਆਂ ਦਰਗਾਹਾਂ ਨੇ ਇਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ, ਸਿੱਖਾਂ ਨੂੰ ਮੜ੍ਹੀਆਂ ਨਾਲ ਜੋੜਿਆ ਜਾ ਰਿਹਾ ਹੈ। ਪਰ ਮੁਆਫ ਕਰਨਾ, ਜਿੱਥੋਂ ਤੱਕ ਆਵਾਜ਼ ਜਾ ਰਹੀ ਹੈ, ਨੈੱਟ ਤੇ ਬਹੁਤ ਸੰਗਤ ਸੁਣਦੀ ਲੱਖਾਂ ਦੇ ਹਿਸਾਬ ਨਾਲ। ਗੁਰਮੁਖੋ ਆਖਦੇ, ਜੇ ਤੁਸੀਂ ਅਮਰ ਹੋਣਾ ਹੈ ਜ਼ਿੰਦਗੀ ਵਿੱਚ, ਇਸ ਜ਼ਿੰਦਗੀ ਵਿੱਚ ਹੀ ਅਮਰ ਹੋਣਾ ਹੈ, ਤੁਹਾਨੂੰ ਗੁਰੂ ਦੀ ਬਾਣੀ ਦੀ ਲੋੜ ਹੈ, ਜਿਉਂਦੇ ਗੁਰੂ ਦੀ ਲੋੜ ਜੇ। ਤੇ ਜਿਸ ਨੇ ਜਿਉਂਦਾ ਗੁਰੂ ਧਾਰਨ ਕਰ ਲਿਆ, ਉਹਨੇ ਸਦੀਵੀ ਜੀਵਨ ਬਣਾ ਲੈਣਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ ਕਉ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸੋ ਗੁਰਮੁਖੋ, ਇਹ ਅੱਜ ਦਾ ਸ਼ਬਦ ਔਖਾ ਨਹੀਂ ਸੀ, ਕਠਨ ਨਹੀਂ ਸੀ, ਬਿਲਕੁਲ ਸੌਖਾ, ਪਰ ਇਹਦੀ ਪਹਿਲੀ ਪੰਕਤੀ ਬੜੀ ਕਠਨ। ਆਖੋ ਸਤਨਾਮ ਸ੍ਰੀ। ਪਹਿਲੀ ਪੰਕਤੀ ਬੜੀ ਕਠਨ ਹੈ, ਕਿਉਂਕਿ ਅੰਮ੍ਰਿਤਾ ਪ੍ਰਿਯ ਬਚਨ ਤੁਹਾਰੇ। ਪਹਿਲੀ ਪੰਕਤੀ ਆਖਦੀ ਏ, ਪਰਮਾਤਮਾ, ਇਹ ਮੇਰੇ ਗੁਰੂ, ਏ ਪਰਮੇਸ਼ਰ, ਤੇਰੇ ਬਚਨ ਹੀ ਅੰਮ੍ਰਿਤ ਨੇ, ਤੇਰੇ ਬਚਨ ਅੰਮ੍ਰਿਤ ਨੇ। ਜਿੱਥੇ ਜਿੱਥੇ ਇਹ ਬਚਨ ਵਸਣਗੇ, ਉੱਥੇ ਉੱਥੇ ਅੰਮ੍ਰਿਤ ਪੈਦਾ ਹੋਵੇਗਾ। ਉਹ ਆਤਮਾ ਅਮਰ ਹੋਵੇਗੀ, ਉਹ ਕੰਨ ਅਮਰ ਹੋ ਜਾਣਗੇ, ਉਹ ਅੱਖਾਂ ਅੰਮ੍ਰਿਤ ਹੋ ਜਾਣਗੀਆਂ, ਉਹ ਰਸਨਾ ਅੰਮ੍ਰਿਤ ਹੋ ਜਾਵੇਗੀ। ਪ੍ਰਭ ਜੀ ਵਸੇ ਸਾਧ ਕੀ ਰਸਨਾ। ਜਿੱਥੇ ਜਿੱਥੇ ਇਹ ਬਚਨ ਗੁਰਮੁਖ ਪਿਆਰੇ ਵਸਣਗੇ। ਸੋ ਪਹਿਲੀ ਪੰਕਤੀ ਕਠਨ ਸੀ। ਸਾਹਿਬ ਆਖਦੇ, ਅੰਮ੍ਰਿਤਾ ਪ੍ਰਿਯ ਬਚਨ ਤੁਹਾਰੇ, ਇਹ ਪ੍ਰਿਯ ਮੇਰੇ ਪਰਮ ਪਰਮੇਸ਼ਰ, ਮੇਰੇ ਪਿਆਰੇ ਵਾਹਿਗੁਰੂ ਕਰਤਾ ਪੁਰਖ ਜੀ, ਗੁਰੂ ਸਾਹਿਬਾਨ ਜੀ, ਤੁਹਾਡੇ ਬਚਨ ਜਿਹੜੇ ਬਹੁਤ ਪਿਆਰੇ ਮਿੱਠੇ ਹਨ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਗੁਰੂ ਦਾ ਬਚਨ ਤੇ ਤੁਰਿਆਂ ਜਾਂਦੇ ਆਂ। ਭਗਤ ਕਬੀਰ ਜੀ ਆਖਦੇ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਤੁਰਿਆ ਜਾਂਦਾ ਮਨੁੱਖ ਗੁਰੂ ਦਾ ਕੀਮਤੀ ਬਚਨ ਸੁਣ ਲਵੇ, ਉਹਦੀ ਜ਼ਿੰਦਗੀ ਪਲਟ ਜਾਂਦੀ ਇੱਕ ਇੱਕ ਬਚਨ ਦੇ ਨਾਲ। ਜਿਹੜੇ ਚੋਰ ਸੀ ਉਹ ਸਾਧ ਬਣ ਗਏ, ਜਿਹੜੇ ਡਾਕੂ ਸੀ ਉਹ ਸਾਧ ਬਣ ਗਏ। ਹੁਣ ਭਾਈ ਲੱਖੂ ਨੇ ਗੁਰਮੁਖ ਪਿਆਰਿਓ ਬਚਨ ਕੀਤਾ। ਬੁੱਧੂ ਨੇ ਕਿਹਾ, ਭਾਈ ਬੁੱਧੂ ਨੇ ਆਖਿਆ, ਤੂੰ ਕਿਹੜਾ ਸਿੱਖ ਐਵੇਂ ਆ ਗਿਆ, ਫਟੇ ਜੇ ਤੇਰੇ ਕੱਪੜੇ ਨੇ। ਉਹ ਕਹਿੰਦਾ, ਪ੍ਰਸ਼ਾਦਾ ਦੇ ਦੇ ਮੈਨੂੰ ਥੋੜ੍ਹਾ ਜਿਹਾ। ਇੰਨੀ ਪ੍ਰਸ਼ਾਦੇ ਦੀ ਕੀਮਤ ਸੀ, ਇੰਨਾ ਸਤਿਕਾਰ ਸੀ ਉਹਨਾਂ ਸਮਿਆਂ 'ਚ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸਮੇਂ। ਭਾਈ ਬੁੱਧੂ ਕਹਿਣ ਲੱਗਾ, ਲੰਗਰ ਹੋ ਗਿਆ ਸਮਾਪਤ, ਹੁਣ ਨਹੀਂ ਤੈਨੂੰ ਮਿਲਣਾ। ਉਹ ਕਹਿੰਦੇ, ਮੈਂ ਗੁਰੂ ਅਰਜਨ ਦੇਵ ਜੀ ਦਾ ਸਿੱਖ ਹਾਂ। ਤੇ ਭਾਈ ਬੁੱਧੂ ਨੇ ਅੱਗਿਓਂ ਪਤਾ ਕੀ ਆਖਿਆ? ਸੁਨ ਬੁੱਧੂ ਲੱਖੂ ਸਿਉ ਕਹੈ, ਵੱਡਾ ਨਵੀਨ ਸਿੱਖ ਤੂੰ ਹੈ। ਭਾਈ ਬੁੱਧੂ ਲੱਖੂ ਨੂੰ ਕਹਿਣ ਲੱਗਾ, ਬੜਾ ਨਵਾਂ ਹੀ ਸਿੱਖ ਆ ਗਿਆ ਤੂੰ, ਕੱਪੜੇ ਵੇਖ ਆਪਣੇ ਸਿੱਖੀ ਵਾਲੇ ਨੇ, ਆ ਮੇਰਾ ਸੂਟ ਵੇਖ, ਪੰਜ ਸੌ ਭੱਠੇ ਮੈਂ ਪਿੱਛੇ ਤਾਏ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਟਾਂ ਅੱਜ ਕੱਢਣੀਆਂ ਨੇ ਤੇ ਮੈਂ ਲੱਖਾਂ ਕਰੋੜਾਂ ਰੁਪਈਆ ਕਮਾਉਣਾ ਹੈ।
ਤੂੰ ਨਵਾਂ ਹੀ ਸਿੱਖ ਆ ਗਿਆ ਜਿਹੜਾ ਮੈਨੂੰ ਡਰਾਈ ਜਾਂਦਾ। ਤੇ ਜਦੋਂ ਇਹ ਗੱਲ ਹੋਈ, ਕਹਿੰਦੇ ਹੈ ਗੁਰੂ ਅਰਜਨ ਦੇਵ ਜੀ ਦਾ ਸਿੱਖ ਭਾਈ ਬੁੱਧੂ, ਪਰ ਹੰਕਾਰ ਬੜਾ। ਸੁਨ ਲੱਖੂ ਇਮ ਊਚ ਅਭਾਚਾ, ਬੁੱਧੂ ਰਹਿਓ ਪਚਾਵਾ ਕਾਚਾ। ਗੱਲ ਜਿਹੜੀ ਝਗੜੇ ਦੀ ਹੋਈ ਸੀ, ਹੰਕਾਰ ਵਿੱਚ ਆ ਗਿਆ। ਭਾਈ ਲੱਖੂ ਜਿਹੜਾ ਪਹਿਲਾਂ ਡਾਕੂ ਸੀ, ਧਾੜਵੀ ਸੀ, ਨਾਮ ਜਪਿਆ, ਸੰਤਾਂ ਦੀ ਸੰਗਤ ਕੀਤੀ, ਜੀਵਨ ਬਦਲ ਗਿਆ। ਤੇ ਗੁਰਮੁਖ ਪਿਆਰ ਉੱਚੀ ਦੇਣੀ ਭਾਈ ਲੱਖੂ ਨੇ ਕਹਿ ਤਾ, ਚੰਗਾ ਪੇ ਪਕਾ ਲਈ ਇੱਟਾਂ ਤੋਂ ਵੀ, ਇਹਨਾਂ ਇੱਟਾਂ ਦੇ ਹੀ ਪੈਸੇ ਵੱਟੇਗਾ ਹੁਣ ਤੋਂ। ਉਹ ਕਹਿੰਦਾ ਜਾ ਤੇਰੇ ਕਿਹਾ ਕਿਤੇ ਇੱਟਾਂ ਨਹੀਂ ਪੱਕਣੀਆਂ, ਇੱਟਾਂ ਅੱਗ ਨੇ ਪਕਾਉਣੀਆਂ, ਤੂੰ ਥੋੜ੍ਹਾ ਪਕਾਉਣੀਆਂ। ਜਦੋਂ ਉਹ ਚਲਿਆ ਗਿਆ, ਸਾਰੀ ਸੰਗਤ ਘਰੋਂ ਘਰੀ ਚਲੀ ਗਈ। ਤੇ ਗੁਰਮੁਖ ਉਸ ਵਕਤ ਭਾਈ ਬੁੱਧੂ ਨੇ ਆਖਿਆ ਖੋਲੋ ਆਵੇ। ਪਹਿਲਾ ਆਵਾ ਖੋਲ੍ਹਿਆ, ਇੱਟ ਜਿੱਥੇ ਲਾਲ ਹੋਣੀ ਚਾਹੀਦੀ ਸੀ ਇੱਟ ਚਿੱਟੀ ਮਿੱਟੀ ਵਰਗੀ। ਉਹ ਕਹਿੰਦੇ ਬੜੀ ਹੈਰਾਨਗੀ ਦੀ ਗੱਲ। ਕਹਿੰਦਾ ਦੂਜਾ ਖੋਲੋ, ਤੀਜਾ ਖੋਲੋ। ਪੰਜ ਸੌ ਭੱਠਾ ਕਰਜ਼ਾ ਚੁੱਕ ਕੇ ਲਾਇਆ ਭਾਈ ਬੁੱਧੂ ਨੇ। ਪੰਜ ਸੌ ਦੇ ਪੰਜ ਸੌ ਵਾਲੀ ਸੇਵਕ ਭਜਾਏ, ਨੌਕਰ ਭਜਾਏ ਤੇ ਸਾਰੇ ਹੀ ਕੱਚੇ। ਉਹ ਕਹਿਣ ਲੱਗੇ ਕੀ ਬਚਨ ਬਣ ਗਿਆ। ਹੁਣ ਅੱਗਾ ਪਿੱਛਾ ਨਹੀਂ ਵੇਖਿਆ, ਰੱਥ ਲੈ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕੋ ਆ ਗਿਆ। ਸਤਿਗੁਰੂ ਮਹਾਰਾਜ ਤੁਸੀਂ ਬਚਨ ਕੀਤਾ ਸੀ, ਇੱਟਾਂ ਪੱਕੀਆਂ ਹੀ ਨਹੀਂ, ਅੱਜ ਵੀ ਅਸੀਂ ਗਲਤੀ ਗੁਰੂ ਦੀ ਕੱਢਦੇ ਆਣ ਕੇ। ਸਤਿਗੁਰੂ ਮਹਾਰਾਜ ਕਹਿੰਦੇ ਕੋਈ ਅਵਗਿਆ? ਕਹਿੰਦੇ ਅਵਗਿਆ ਕੋਈ ਹੋਈ ਨਹੀਂ। ਜਦੋਂ ਚੇਤਾ ਕੀਤਾ ਫਿਰ ਕਹਿੰਦੇ ਇੱਕ ਗਰੀਬੜਾ ਜਿਹਾ ਆਇਆ ਸੀ, ਉਹਦੇ ਨਾਲ ਥੋੜ੍ਹਾ ਜਿਹਾ ਬੋਲ ਬੁਲਾਰਾ ਜਿਹਾ ਹੋ ਗਿਆ, ਉਹਦੇ ਨਾਲ ਵਾਧਾ ਘਾਟਾ ਹੋ ਗਿਆ। ਕਹਿੰਦੇ ਉਹੋ ਹੀ ਤੇ ਇੱਕ ਸਿੱਖ ਸੀ ਸਾਰਿਆਂ ਚੋਂ, ਪਰਮ ਸਿੱਖ ਮੇਰਾ ਪਿਆਰਾ। ਕਹਿੰਦੇ ਜੀ ਇੱਕ ਦੇ ਕਿਹਾ ਹੀ, ਕਹਿੰਦੇ ਜੀ ਉਹ ਜਿਹੜਾ ਇੱਕ ਆਇਆ ਸੀ ਨਾ, ਉਹਦੀ ਰਸਨਾ ਤੇ ਗੁਰੂ ਨਾਨਕ ਪਾਤਸ਼ਾਹ ਵਸਦੇ। ਆਖੋ ਸਤਨਾਮ ਸ੍ਰੀ। ਉਹ ਜਿਹੜਾ ਇੱਕ ਆਇਆ ਸੀ ਨਾ, ਉਹਦੀ ਜ਼ਬਾਨ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਸਿਵਾਏ ਹੈ ਹੀ ਨਹੀਂ ਸੀ ਕੁਝ। ਤੇ ਕਹਿੰਦੇ ਹੁਣ ਫਿਰ ਸਤਿਗੁਰੂ ਮਹਾਰਾਜ ਤੁਸੀਂ ਬਚਨ ਕਰਦੇ ਹੋ। ਮਹਾਰਾਜ ਕਹਿੰਦੇ ਨਹੀਂ, ਹੁਣ ਮੈਂ ਬਚਨ ਸਿੱਖ ਦੇ ਉੱਤੋਂ ਦੀ ਨਹੀਂ ਕਰ ਸਕਦਾ। ਸਤਿਗੁਰੂ ਮਹਾਰਾਜ ਮੈਂ ਕਰਜ਼ਾ ਚੁੱਕਿਆ, ਮੈਨੂੰ ਸ਼ਾਹੂਕਾਰਾਂ ਨਹੀਂ ਛੱਡਣਾ। ਕਹਿੰਦੇ ਇਸ ਤਰ੍ਹਾਂ ਕਰ, ਜੇ ਤੂੰ ਕਰਜ਼ਾ ਚੁੱਕਿਆ ਤੇਰੀ ਇੱਟਾਂ ਚੋਂ ਮਾਇਆ ਦਾ ਘਾਟਾ ਨਹੀਂ ਪੈਣ ਦਿੰਦੇ, ਤੇਰੀਆਂ ਕੱਚੀਆਂ ਪੱਕੀਆਂ ਦੇ ਭਾਅ ਵਿਕ ਜਾਣਗੀਆਂ। ਆਖੋ ਸਤਨਾਮ ਸ੍ਰੀ। ਪੱਕੀਆਂ ਦੇ ਭਾਅ ਵਿਕ ਜਾਣਗੀਆਂ, ਪਰ ਇਹਨੂੰ ਪੱਕੀ ਨਹੀਂ ਕੋਈ ਕਰ ਸਕਦਾ ਇਸ ਇੱਟ ਨੂੰ, ਜੋ ਗੁਰਮੁਖ ਦੇ ਕਿਹਾ ਕੱਚੀ ਰਹਿ ਗਈ ਨਾ, ਹੁਣ ਇਹ ਪੱਕੀ ਨਹੀਂ ਹੋ ਸਕਦੀ। ਉਹਦਾ ਮੁੱਲ ਵਟਿਆ ਉਹਨੇ, ਭਾਈ ਬੁੱਧੂ ਨੇ ਪੱਕਿਆਂ ਵਾਲਾ ਰੇਟ ਵਟਿਆ, ਕਿਉਂਕਿ ਕਿਲ੍ਹੇ ਦੀ ਕੰਧ ਡਿੱਗ ਪਈ, ਤੁਸੀਂ ਸਾਰੇ ਜਾਣਦੇ ਹੋ। ਉਸ ਰਾਜੇ ਨੂੰ ਲੋੜ ਪੈ ਗਈ ਤੇ ਉਹਨੇ ਕਾਹਲੀ ਦੇ ਵਿੱਚ ਜਿਹੜੀਆਂ ਉਹ ਇੱਟਾਂ ਕੱਚੀਆਂ ਵੀ ਨਹੀਂ ਸੀ ਲੱਭਦੀਆਂ, ਕਿਉਂਕਿ ਬਾਰਿਸ਼ ਬੜੀ ਹੋ ਗਈ। ਉਹ ਕੱਚੀਆਂ ਤੇ ਪੱਕੀਆਂ ਦੇ ਭਾਅ ਵਿਕ ਗਈਆਂ, ਪਰ ਉਹ ਪੱਕੀ ਨਹੀਂ, ਇੱਟ ਲਾਲ ਨਹੀਂ ਹੋਈ। ਗੁਰਮੁਖ ਪਿਆਰਿਓ, ਉਹ ਇੰਨਾ ਗੁਰੂ ਰਸਨਾ ਤੇ ਰੱਬ ਵਸ ਜਾਂਦਾ ਹੈ। ਕਾਹਦਾ ਕਰਕੇ? ਗੁਰਬਾਣੀ ਕਰਕੇ। ਸੋ ਆਖਦੇ ਅੰਮ੍ਰਿਤਾ ਪ੍ਰਿਅ ਬਚਨ ਤੁਹਾਰੇ। ਸਤਿਗੁਰੂ ਮਹਾਰਾਜ ਕਿਰਪਾ ਕਰੋ, ਜੋ ਤੁਹਾਡੇ ਬਚਨ ਹੀ ਅੰਮ੍ਰਿਤ ਨੇ, ਜਿਹਦੀ ਰਸਨਾ ਤੇ ਦਿਲ ਵਿੱਚ, ਮਨ ਵਿੱਚ, ਆਤਮਾ ਵਿੱਚ ਵਸ ਜਾਣ, ਉਹਨੂੰ ਅਮਰ ਕਰ ਦਿੰਦੇ ਹਨ।
ਅਬ ਸੁਨ ਮਨ ਮੋਹਨ ਪਿਆਰੇ, ਸਭੋ ਮਦ ਨਿਰਾਰੇ।
ਸੋ ਅਤ ਸੁੰਦਰ ਤੁਹਾਡਾ ਸਰੂਪ, ਅਤ ਸੁੰਦਰ ਸੋਹਣਾ ਮਨਮੋਹਕ ਹੈ। ਹੇ ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਰਿਆਂ ਦੇ ਵਿੱਚ ਵੀ ਹੋ। ਸਭਹੂ ਮੱਧ, ਮੱਧ ਤੋਂ ਭਾਵ ਹੈ ਵਿੱਚ, ਵਿਚਕਾਰ। ਤੁਸੀਂ ਸਾਰਿਆਂ ਦੇ ਵਿਚਕਾਰ ਵੀ ਬੈਠੇ ਹੋਏ ਹੋ। ਨਿਰਾਰੇ, ਤੁਸੀਂ ਸਾਰਿਆਂ ਤੋਂ ਨਿਰਾਲੇ ਵੱਖਰੇ ਵੀ ਰਹਿੰਦੇ ਹੋ।
ਰਹਾਉ।
ਵਿਸ਼ਰਾਮ ਦੇ ਕਰਕੇ ਸਤਿਗੁਰੂ ਮਹਾਰਾਜ ਬਖਸ਼ਦੇ ਹਨ।
ਰਾਜ ਨਾ ਚਾਉ ਮੁਕਤ ਨਾ ਚਾਉ, ਮਨ ਪ੍ਰੀਤ ਚਰਨ ਕਮਲਾਰੇ।
ਸੋ ਗੁਰਮੁਖ ਪਿਆਰੋ, ਸਿੱਖ ਨੂੰ ਨਾ ਚਾਹੀਦਾ ਰਾਜ ਤੇ ਨਾ ਚਾਹੀਦੀ ਹੈ ਮੁਕਤੀ। ਮੁਆਫ ਕਰਨਾ, ਜੇ ਸਿੱਖ ਸਿੱਖ ਹੀ ਬਣ ਜਾਵੇ ਨਾ, ਤੇ ਸਾਰੀ ਦੁਨੀਆ ਅੱਜ ਸਿੱਖਾਂ ਦਾ ਰਾਹ ਉਡੀਕਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੋਈ ਪੂਰਾ ਸਿੱਖ ਆ ਕੇ ਸਾਨੂੰ ਸਮਝਾਵੇ। ਧਰਤੀ ਲਈ ਲੜਨ ਦੀ ਅੱਜ ਸਿੱਖਾਂ ਨੂੰ ਲੋੜ ਨਹੀਂ, ਕਿਉਂਕਿ ਧਰਤੀ ਤੇ ਅਗਲੇ ਸਾਨੂੰ ਦੇ ਰਹੇ ਨੇ ਕਿ ਸਾਨੂੰ ਕੁਛ ਸਿੱਖਿਆ ਦਿਓ। ਕੈਨੇਡਾ ਵਿੱਚ ਨਸ਼ੇ ਕਿੰਨੇ, ਅਮਰੀਕਾ ਵਿੱਚ ਨਸ਼ੇ ਕਿੰਨੇ, ਲੋਕ ਹਥਿਆਰਾਂ ਨਾਲ ਪਿਤਾ ਪੁੱਤਰ ਨੂੰ ਮਾਰਿਆ, ਪੁੱਤਰ ਪਿਤਾ ਨੂੰ ਮਾਰਿਆ, ਧੀਆਂ ਪਿਤਾ ਨੂੰ ਮਾਰ ਰਹੀਆਂ ਨੇ। ਘਰੇ ਕੋਈ ਸ਼ਰਮ ਹਿਆ ਵਾਲੀ ਗੱਲ ਨਹੀਂ। ਉਹ ਲੋਕ ਦੂਜੇ ਦੇਸ਼ਾਂ ਵਾਲੇ ਵੀ ਉਡੀਕਦੇ ਨੇ ਕਿ ਤੁਸੀਂ ਗੁਰੂ ਦੀ ਬਾਣੀ ਸੁਣੀ, ਤੁਸੀਂ ਆ ਕੇ ਇੱਥੇ ਹੁਕਮਰਾਨ ਬਣੋ, ਸਾਨੂੰ ਹੁਕਮ ਕਰੋ, ਸਾਨੂੰ ਸੰਭਾਲੋ, ਅਸੀਂ ਰੁਲਦੇ ਜਾਂਦੇ ਹਾਂ। ਕਰਨਾਟਕ ਦੇ ਵਿੱਚ ਸਿੱਖ ਸੱਜ ਰਹੇ ਨੇ, ਕੇਰਲਾ ਦੇ ਵਿੱਚ ਸਿੱਖ ਸੱਜ ਰਹੇ ਨੇ। ਉਹ ਕਹਿੰਦੇ ਸਾਨੂੰ ਦੱਸੋ ਤੇ ਸਹੀ ਤੁਹਾਡਾ ਆਪਣਾ ਫਲਸਫਾ, ਗੁਰੂ ਨਾਨਕ ਦੀ ਸਿੱਖੀ ਬਾਰੇ ਸਾਨੂੰ ਦੱਸੋ। ਉਹ ਦੁਨੀਆ ਤੇ ਧਰਤੀ ਲਈ ਫਿਰਦੀ ਹੈ ਕਿ ਇੱਥੇ ਬਹਿ ਰਾਜਾ ਬਣ, ਗੁਰੂ ਕਾ ਸਿੱਖਾ ਤੂੰ ਰਾਜਾ ਬਣ। ਪਰ ਗੁਰੂ ਕੇ ਸਿੱਖ ਤੇ ਅੰਮ੍ਰਿਤਸਰ ਹੀ ਲੜੀ ਜਾਣਗੇ ਇੱਥੇ ਹੀ। ਅਸੀਂ ਸਮਝਦੇ ਨਹੀਂ ਕਿ ਸਾਰੀ ਲੁਕਾਈ ਸਾਨੂੰ ਉਡੀਕਦੀ ਹੈ। ਮੁਆਫ ਕਰਨਾ, ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਗਏ, ਸਿੱਖ ਅੱਜ ਤੱਕ ਜਾ ਨਹੀਂ ਸਕਿਆ, ਸਿੱਖ ਪਹੁੰਚ ਹੀ ਨਹੀਂ ਸਕੇ ਉੱਥੋਂ ਤੱਕ ਜਿੱਥੋਂ ਜਿੱਥੋਂ ਤੱਕ ਬਰਕਤਾਂ ਗੁਰੂ ਨਾਨਕ ਪਾਤਸ਼ਾਹ ਨੇ ਖਿਲਾਰੀਆਂ। ਸੋ ਆਖਦੇ ਮੈਨੂੰ ਰਾਜ ਨਹੀਂ ਚਾਹੀਦਾ, ਮੈਨੂੰ ਮੁਕਤੀ ਵੀ ਨਹੀਂ ਚਾਹੀਦੀ, ਜਿਸ ਕਰਕੇ ਦੁਨੀਆ ਆਪਣੀ ਜਾਨ ਗਵਾ ਦਿੰਦੀ ਹੈ। ਮੈਨੂੰ ਕੀ ਚਾਹੀਦਾ ਹੈ? ਮਨ ਪ੍ਰੀਤ, ਮਨ ਦੇ ਵਿੱਚ ਤੁਹਾਡੇ ਚਰਨਾਂ ਦਾ ਸਨੇਹ ਲੱਗ ਜਾਵੇ। ਮਨ ਪ੍ਰੀਤ ਚਰਨ ਕਮਲਾ ਰੇ, ਆਪਣੇ ਚਰਨ ਕਮਲਾਂ ਦਾ ਪਿਆਰ ਬਖਸ਼ ਦਿਓ ਹਿਰਦੇ ਵਿੱਚ।
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਮੋਹਿ ਠਾਕੁਰ ਈਸ਼ਰ ਸਾਰੇ।
ਸੋ ਲੋਕ ਕੀ ਚਾਹੁੰਦੇ ਨੇ? ਕਿਤੇ ਸੁਪਨੇ ਵਿੱਚ ਹੀ ਬ੍ਰਹਮਾ ਦਿਸ ਪਵੇ, ਕਿਤੇ ਸੁਪਨੇ ਦੇ ਵਿੱਚ ਕੋਈ ਕਰਾਮਾਤੀ ਜੋਗੀ। ਇੱਥੇ ਮਹੇਸ਼ ਦੇ ਅਰਥ ਹੋਣਗੇ ਕਰਾਮਾਤੀ ਜੋਗੀ, ਕਿਉਂਕਿ ਮਹੇਸ਼ ਦੇ ਅਰਥ ਕਈ ਵਾਰੀ ਸ਼ਿਵਜੀ ਕਰ ਲੈਂਦੇ ਸਾਰੇ। ਆਖਦੇ ਬ੍ਰਹਮ, ਉਸ ਬ੍ਰਹਮ ਨੂੰ ਜਾਣਨ ਵਾਲਿਆਂ ਦੇ ਕਿਤੇ ਦਰਸ਼ਨ ਹੋ ਜਾਣ, ਬ੍ਰਹਮੇ ਦੇ ਦਰਸ਼ਨ ਹੋ ਜਾਣ, ਸ਼ਿਵ ਜੀ ਦੇ ਹੋ ਜਾਣ, ਜਾਂ ਉਹ ਕਰਾਮਾਤੀ ਜੋਗੀ ਜਿਹਦੇ ਕੋਲ ਕੋਈ ਕਰਾਮਾਤ ਹੋਵੇ ਉਹ ਸਾਨੂੰ ਮਿਲ ਪਵੇ। ਆਖਦੇ ਮੁਨ ਰਿਸ਼ੀਆਂ ਮੁਨੀਆਂ ਦੇ ਦਰਸ਼ਨ ਹੋ ਜਾਣ।
ਇੰਦਰ ਦੇ ਹੋ ਜਾਣ। ਕਹਿੰਦੇ ਸਾਨੂੰ ਇਹਨਾਂ ਦਰਸ਼ਨਾਂ ਦੀ ਲੋੜ ਨਹੀਂ, ਫਿਰ ਸਤਿਗੁਰੂ ਮਹਾਰਾਜ ਸਾਨੂੰ ਕੀ ਮੰਗਣਾ ਚਾਹੀਦਾ? ਆਖਦੇ ਮੋਹਿ ਠਾਕੁਰ ਹੀ ਦਰਸਾਰੇ, ਸਾਨੂੰ ਤੇ ਸ੍ਰੀ ਅਕਾਲ ਪੁਰਖ ਦੇ ਦਰਸ਼ਨ ਚਾਹੀਦੇ ਹਨ, ਉਹਨਾਂ ਦੇ ਦਰਸ਼ਨ ਹੋ ਜਾਣ, ਇਹ ਸਾਡੇ ਅੰਦਰ ਮੰਗ ਹੈ।
ਦੀਨ ਦੁਆਰੈ ਆਇਓ ਠਾਕੁਰ, ਸ਼ਰਨ ਪਰਿਓ ਸੰਤ ਆਰੇ।
ਸਭ ਤੋਂ ਪਹਿਲਾਂ ਗੁਰਮੁਖੋ ਸਿੱਖ ਨੂੰ ਦੀਨ ਬਣਨਾ ਪੈਣਾ, ਨਿਮਾਣਾ ਬਣਨਾ ਪੈਣਾ। ਜੇ ਨਿਮਾਣੇ ਬਣਾਂਗੇ ਫਿਰ ਇੱਥੇ ਹੈ ਨਿਮਾਣਿਆਂ ਨੂੰ ਮਾਣ। ਜੇ ਸਿੱਖ ਹੰਕਾਰੀ ਹੋਵੇ ਤੇ ਫਿਰ ਗੁਰੂ ਘਰ ਦੇ ਵਿੱਚ ਕੋਈ ਥਾਂ ਨਹੀਂ ਉਹਨੂੰ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਗੁਰਮੁਖ ਪਿਆਰਿਓ, ਮੈਂ ਸੋਚ ਰਿਹਾ ਸੀ ਜੋ ਸੰਗਤ ਆਪਣੇ ਨਗਰ ਦੇ ਵਿੱਚ ਗ੍ਰੰਥੀ ਸਿੰਘ ਦਾ, ਸੇਵਾਦਾਰ ਦਾ ਸਨਮਾਨ ਕਰਦੀ ਹੈ ਨਾ, ਉਹਦਾ ਜੇ ਆਪਾਂ ਕਹਿੰਦੇ ਨਾ ਅਠਾਹਠ ਤੀਰਥ ਹੁੰਦੇ ਨੇ, ਜੇ ਆਪਾਂ ਕਹਿੰਦੇ ਆ ਆ ਪੁੰਨ ਹੁੰਦੇ ਨੇ, ਉਹਦਾ ਅੱਧਾ ਪੁੰਨ ਉਹ ਉੱਦਾਂ ਹੀ ਪ੍ਰਾਪਤ ਕਰ ਲੈਂਦੇ ਨੇ ਜਿਹੜੇ ਗੁਰੂ ਕੇ ਵਜ਼ੀਰ ਦਾ, ਗੁਰੂ ਕੇ ਸਿੱਖ ਦਾ, ਪ੍ਰਚਾਰਕ ਦਾ ਆਪਣੇ ਨਗਰ ਦੇ ਗੁਰਦੁਆਰੇ ਵਿੱਚ। ਇਹ ਨਾ ਹੋਵੇ ਪਿੰਡ ਦੇ ਗੁਰੂ ਘਰ ਕਦੇ ਗਿਆ ਨਾ ਹੋਵੇ ਤੇ ਟਰਾਲੀ ਭਰ ਕੇ ਆਓ, ਕਦੇ ਇੱਧਰ ਨੂੰ ਚੱਲ ਜਾ, ਕਦੇ ਉੱਧਰ ਨੂੰ ਚਲੇ ਜਾ। ਸਾਨੂੰ ਵੀ ਬੜਿਆਂ ਨੇ ਕਹਿਣਾ ਬਾਬਾ ਜੀ ਅਨਾਉਂਸਮੈਂਟ ਕਰੋ, ਪਿੰਡ ਦੇ ਵਿੱਚੋਂ ਟਰਾਲੀ ਜਿਹੜੀ ਹੈ ਨਾ ਉਹ ਫਲਾਣੇ ਥਾਂ ਜਾ ਰਹੀ ਹੈ, ਤੇ ਅਸੀਂ ਕਹਿਣਾ ਜਿਹੜਾ ਤੁਹਾਡੇ ਪਿੰਡ 'ਚ ਸਮਾਗਮ ਹੈ ਉਹ ਕਰ ਹੀ ਲੈਣਾ ਬਾਬਿਆਂ ਨੇ ਜੀ। ਵੇਖੋ ਆਪਣੇ ਪਿੰਡ 'ਚ ਸੰਗਤ ਜੁੜਨੀ ਹੋਵੇ ਤੇ ਚਾਹੇ ਤੁਸੀਂ ਕਿਸੇ ਵੀ ਗੁਰਧਾਮ ਤੇ ਚਲੇ ਜਾਓ ਤੇ ਲਾਂਭਾ ਹੈ ਨਾ, ਪਿੰਡ ਸੰਗਤ ਬੈਠੀ ਪਈ ਉੱਥੇ ਤੁਸੀਂ ਵੀ ਬੈਠੋ, ਸੰਗਤ ਜ਼ਿਆਦਾ ਜੁੜੇ ਨਾਲ ਆਪਣੇ ਆਪ ਨੂੰ ਵੀ ਫਾਇਦਾ ਤੇ ਗੁਰੂ ਘਰ ਨੂੰ ਵੀ ਪਈ ਫਾਇਦਾ ਹੈ। ਤੇ ਜੇ ਇੱਥੇ ਸਮਾਗਮ ਹੋਵੇ ਤੇ ਟਰਾਲੀਆਂ ਆਪਣੀਆਂ ਹੋਰ ਕਿਸੇ ਪਾਸੇ ਨੂੰ ਤੁਰੀਆਂ ਜਾਣ, ਇਹ ਸਮਝ ਲਓ ਕਿ ਸਾਨੂੰ ਗੁਰਮਤਿ ਦੀ ਅਜੇ ਸਮਝ ਨਹੀਂ ਆਈ। ਸੋ ਆਖਦੇ ਦੀਨ ਦੁਆਰੇ, ਦੀਨ ਜਦੋਂ ਨਿਮਾਣਾ ਬਣ ਕੇ ਉਹਦੇ ਦਰ ਤੇ ਆ ਗਿਆ, ਦੀਨ ਦੁਆਰੇ ਆਇਓ ਠਾਕੁਰ। ਕਿਹਦੇ ਦਰ ਤੇ ਜਾਣਾ ਦੀਨ ਬਣ ਕੇ? ਠਾਕੁਰ ਦੇ, ਹੋਰ ਨਹੀਂ ਕਿਤੇ ਜਾਣਾ। ਕੋਈ ਰੰਗ ਉਹੋ ਜਿਹਾ ਪਾਈ ਫਿਰੇ ਲਾਲ ਜਿਹਾ, ਕੋਈ ਭਗਵਾਂ ਜਿਹਾ ਪਾਈ ਫਿਰੇ, ਕੋਈ ਕਿਸੇ ਤਰ੍ਹਾਂ ਦਾ, ਉਸ ਦਰ ਤੇ ਸਿੱਖ ਨੇ ਨਹੀਂ ਜਾਣਾ। ਸਿੱਖ ਨੇ ਜਿਉਂਦਾ ਗੁਰੂ ਲੱਭਣਾ ਜੋ ਆਤਮਾ ਕਰਕੇ ਜਿਉਂਦਾ ਹੋਵੇ, ਫਿਰ ਸਰੀਰ ਵੱਲ ਨਾ ਤੁਰੇ ਜਾਈਏ। ਜਿਹੜਾ ਸਿੱਖ ਉਹ ਗੁਰੂ ਨੂੰ ਲੱਭ ਲੈਂਦਾ ਜੋ ਆਤਮਾ ਕਰਕੇ ਜੀਵਨ ਵਾਲਾ ਹੈ, ਉਹ ਗੁਰਮੁਖ ਪਿਆਰੋ ਗੁਰੂ ਸਾਡੀ ਆਤਮਾ ਨੂੰ ਜਗਾ ਦੇਗਾ। ਇੱਕ ਰੌਸ਼ਨੀ ਦਾ ਦੀਵਾ ਦੂਜੇ ਰੌਸ਼ਨੀ ਦੇ ਦੀਵੇ ਨੂੰ ਜਗਾ ਦਿੰਦਾ ਹੈ। ਉਹਦੇ ਕੋਲ ਤੇਲ ਨਹੀਂ ਹੈਗਾ, ਉਹਨੂੰ ਤੇਲ ਮਿਲੇਗਾ। ਉਹਦੇ ਕੋਲ ਵੱਟੀ ਮਾੜੀ ਹੈ, ਉਹਨੂੰ ਵੱਟੀ ਮਿਲੇਗੀ। ਉਹਦੇ ਕੋਲ ਦੀਵਾ ਵੀ ਹੈ ਨਹੀਂ, ਉਹਨੂੰ ਦੀਵਾ ਵੀ ਮਿਲੇਗਾ, ਅਗਨੀ ਵੀ ਮਿਲੇਗੀ। ਉਹਦੇ ਅੰਦਰ ਦਾ ਉਹ ਆਤਮਿਕ ਜੀ ਦੀਵਾ ਜਿਹੜਾ ਦੀਪ ਜਿਹੜਾ ਜਗ ਜਾਵੇਗਾ। ਜੇ ਗੁਰੂ ਉਹ ਲੱਭ ਲਿਆ ਜਿਹੜਾ ਆਪ ਬੁਝਿਆ, ਅਸੀਂ ਉਹਨੂੰ ਜਿੱਦ ਕਰੀ ਜਾਈਏ ਕਿ ਬਾਬਾ ਸਾਨੂੰ ਜਗਾ ਦਿਓ, ਕਹਿੰਦਾ ਤੈਨੂੰ ਮੈਂ ਕੀ ਜਗਾਵਾਂ, ਮੇਰੀ ਆਪਣੀ ਵੱਟੀ ਹੈ ਨਹੀਂ। ਗੁਰਮੁਖੋ, ਐਸਾ ਗੁਰੂ ਨੇ ਜੀਵਨ ਵਾਲਾ ਗੁਰੂ ਲੱਭਣਾ ਹੈ। ਜੀਵਨ ਵਾਲੇ ਗੁਰੂ ਸਾਡੇ ਸਾਹਮਣੇ ਨੇ। ਸਾਹਿਬ ਆਖਦੇ ਦੀਨ ਦੁਆਰੇ ਆਇਓ ਠਾਕੁਰ, ਸਰਨ ਪਰਿਓ ਸੰਤ ਹਾਰੇ। ਅਸੀਂ ਹਾਰ ਕੇ, ਟੁੱਟ ਕੇ, ਥੱਕ ਕੇ ਉਸ ਦਰ ਤੇ ਆਣ ਕੇ ਡਿੱਗਣਾ ਹੈ। ਡਿੱਗ ਪਵੇ ਨਾ ਮਨੁੱਖ ਤੇ ਗੁਰਮੁਖੋ ਉਹ ਡਿੱਗਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਡਿੱਗ ਪੈਣਾ ਚਾਹੀਦਾ, ਪਰ ਡਿੱਗਣਾ ਕਿੱਥੇ ਹੈ ਇਹ ਵੇਖਣਾ ਚਾਹੀਦਾ ਕਿ ਅਸੀਂ ਡਿੱਗਣਾ ਕਿੱਥੇ ਹੈ। ਮੈਨੂੰ ਮੁਆਫ ਕਰਨਾ, ਬਾਬਾ ਦੀਪ ਸਿੰਘ ਜੀ ਨੇ ਸੀਸ ਹੱਥ ਤੇ ਚੁੱਕਿਆ, ਰਾਹ 'ਚ ਡਿੱਗੇ ਸੀ, ਡਿੱਗੇ ਰਹਿੰਦੇ, ਪਰ ਉੱਥੋਂ ਸੀਸ ਚੁੱਕ ਲਿਆ ਕਿ ਇੱਥੇ ਨਹੀਂ ਡਿੱਗਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਥੇ ਡਿੱਗਿਆਂ ਦਾ ਮੁੱਲ ਉਹ ਨਹੀਂ ਪੈਣਾ ਜੋ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਡਿੱਗਿਆਂ ਦਾ ਮੁੱਲ ਪੈਣਾ। ਉੱਥੇ ਨਹੀਂ ਡਿੱਗੇ, ਡਿੱਗੇ ਕਿੱਥੇ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਉਸ ਸਰੋਵਰ ਦੀਆਂ ਪਰਕਰਮਾ ਵਿੱਚ ਜਾ ਕੇ। ਤੇ ਗੁਰੂ ਸਾਹਿਬ ਜੀ ਨੇ ਵੀ ਆਖਿਆ ਤੇ ਅੱਜ ਤੋਂ ਜੋ ਦੁਨੀਆ ਦਾ ਖਜ਼ਾਨਾ ਹੈ ਉਹਦੀਆਂ ਚਾਬੀਆਂ ਸ਼ਹੀਦਾਂ ਦੇ ਕੋਲ ਹੋਣਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਜਿੰਨਾ ਸਿਰ ਦੇਣੇ ਨੇ ਉਹਨਾਂ ਕੋਲ ਸ਼ਕਤੀਆਂ ਹੁੰਦੀਆਂ ਨੇ, ਉਹਨਾਂ ਕੋਲ ਜੁਗਤੀਆਂ ਹੁੰਦੀਆਂ, ਉਹਨਾਂ ਕੋਲ ਨੌ ਨਿਧੀਆਂ ਅਠਾਰਾਂ ਸਿੱਧੀਆਂ ਹੁੰਦੀਆਂ ਨੇ। ਸੋ ਆਖਦੇ ਐ ਜੀਵ, ਐ ਮਨੁੱਖ, ਤੂੰ ਡਿੱਗਣ ਦਾ ਯਤਨ ਕਰ, ਤੂੰ ਡਿੱਗਣਾ ਹੈ, ਇੱਕ ਦਿਨ ਹਰੇਕ ਮਨੁੱਖ ਨੇ ਡਿੱਗਣਾ ਹੈ। ਤੇ ਬਾਣੀ ਵਿੱਚ ਭਗਤ ਆਖਦੇ ਸੋ ਦਰ ਕੈਸਾ ਕੈਸੇ ਛੋਡੀਏ ਜੋ ਦਰ ਐਸਾ ਹੋਏ। ਜੋ ਇਹੋ ਜਿਹੇ ਦਰ ਤੇ ਨਾ ਆਣ ਕੇ ਡਿੱਗਿਆ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਦਰ ਤੇ ਨਾ ਡਿੱਗੇ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਨਾ ਡਿੱਗੇ, ਉਹ ਗੁਰੂ ਨਾਨਕ ਦੇ ਘਰ ਵਿੱਚ ਨਾ ਆਣ ਕੇ ਡਿੱਗੇ, ਉਹ ਦਸਵੇਂ ਪਾਤਸ਼ਾਹ ਦੇ ਕੋਲ ਆਣ ਕੇ ਵੀ ਨਾ ਡਿੱਗੇ, ਉਹ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਤੇ ਵੀ ਜਾ ਕੇ ਨਾ ਡਿੱਗੇ। ਤੇ ਕਹਿੰਦੇ ਤੂੰ ਡਿੱਗਣਾ ਕਿੱਥੇ ਹੈ ਫਿਰ? ਤੂੰ ਦੱਸ ਤੇਰੇ ਮਨ ਵਿੱਚ ਹੈ ਕਿ ਆਪਣੀ ਵੀ ਗੰਢ ਖੋਲ ਅੰਦਰਲੀ। ਉਹ ਕਹਿੰਦੇ ਜੀ ਮੇਰੇ ਮਨ 'ਚ ਕੁਝ ਨਹੀਂ, ਮੈਂ ਸਮਝਦਾ ਕਿ ਮੈਂ ਡਿੱਗਣਾ ਹੀ ਨਹੀਂ, ਨਹੀਂ ਡਿੱਗਣਾ ਤੇ ਤੂੰ ਹੈ। ਸੋ ਗੁਰਮੁਖ ਪਿਆਰਿਓ ਸਾਹਿਬ ਆਖਦੇ ਸਰਨ ਪਰਿਓ ਸੰਤ ਹਾਰੇ, ਮੈਂ ਹਾਰ ਕੇ ਉੱਥੇ ਡਿੱਗਾ ਜਿੱਥੇ ਸੰਗਤ ਬੈਠੀ ਸੀ। ਆਖੋ ਸਤਿਨਾਮ ਸ੍ਰੀ। ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਅਜਾਮਲ ਸੰਗਤ ਵਿੱਚ ਆਪਣੇ ਪੁੱਤਰ ਨੂੰ ਲਿਆਇਆ ਛੋਟੇ ਜਿਹੇ ਨੂੰ। ਉਹ ਕਹਿੰਦਾ ਜੀ ਇਹਦਾ ਨਾਮ ਹੀ ਰੱਖ ਦਿਓ। ਤੇ ਸਾਰੇ ਹੈਰਾਨ ਹੋ ਗਏ ਵੀ ਅੱਜ ਧਰਮਸ਼ਾਲਾ ਦੇ ਵਿੱਚ ਅਜਾਮਲ ਪਾਪੀ ਆ ਗਏ, ਕੀ ਬਣਿਆ? ਉਹ ਭਾਈ ਨੇ, ਉਸ ਗਿਆਨੀ ਨੇ, ਸਿਆਣੇ ਨੇ ਅੱਖਾਂ ਬੰਦ ਕੀਤੀਆਂ, ਕਹਿੰਦਾ ਇਹਦਾ ਨਾਮ ਨਰਾਇਣ ਰੱਖ ਦਿਓ ਪੁੱਤਰ ਦਾ, ਹੋ ਸਕਦਾ ਇਹਦੇ ਮੂੰਹ ਚੋਂ ਵੀ ਕਿਤੇ ਨਿਕਲਣਾ ਸ਼ੁਰੂ ਹੋ ਜਾਏ। ਉਹਦਾ ਨਾਮ ਜਿਹੜਾ ਸੀ ਨਰਾਇਣ ਰੱਖ ਦਿੱਤਾ। ਨਰਾਇਣ ਨਰਾਇਣ ਕਰਦਾ ਉਹ ਅਜਾਮਲ ਜਿਹੜਾ ਸੀ ਉਹ ਬੈਕੁੰਠ ਨੂੰ ਚਲਿਆ ਗਿਆ।
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਲਿਖਿਆ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਗੁਰੂ ਏਡੀ ਪਹੁੰਚ ਵਾਲਾ ਹੁੰਦਾ ਹੈ, ਰੱਬ ਦੇ ਪਿਆਰੇ ਏਡੀ ਪਹੁੰਚ ਵਾਲੇ ਹੁੰਦੇ ਨੇ, ਏਡੇ ਵੱਡੇ ਪਾਪੀ ਨੂੰ ਜਿਹਨੂੰ ਸਾਰੀ ਦੁਨੀਆ ਜਾਣਦੀ ਹੈ, ਉਸ ਦੁਨੀਆ ਦੇ ਸਾਹਮਣੇ ਉਸ ਪਾਪੀ ਨੂੰ ਨਿਮਖ ਸਮੇਂ ਵਿੱਚ ਤਾਰ ਕੇ ਬਕੁੰਠ ਦਾ ਜਿਹੜਾ ਸੀ ਉਹ ਰਾਹ ਜਿਹੜਾ ਸੀ ਦੇ ਦਿੱਤਾ ਹੈ। ਸੋ ਆਖਦੇ ਉੱਥੇ ਡਿੱਗਣਾ ਕਰ ਜਿੱਥੇ ਗੁਰੂ ਕੀ ਸੰਗਤ, ਗੁਰੂ ਕੀ ਸੰਗਤ ਨੂੰ ਮੰਨਣ ਵਾਲੇ ਗੁਰੂ ਕੇ ਸੰਤ ਪਿਆਰੇ ਮਹਾਂਪੁਰਖ ਰੱਬ ਦੇ ਬੰਦੇ ਬੈਠੇ ਹਨ।
ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ।
ਸੋ ਆਖਦੇ ਹੇ ਨਾਨਕ, ਜੇ ਉੱਥੇ ਇਹ ਜੀਵ ਡਿੱਗੇ ਉਹਨੂੰ ਰੱਬ ਮਿਲ ਜਾਵੇਗਾ। ਜੇ ਰੱਬ ਮਿਲ ਪਿਆ, ਮਨੋਹਰ ਮਨ ਨੂੰ ਮੋਹ ਲੈਣ ਵਾਲਾ ਪਰਮਾਤਮਾ, ਉਹਦਾ ਮਨ ਠੰਡਾ ਹੋ ਜਾਵੇਗਾ। ਮਨ ਸੀਤਲ ਬਿਗਸਾਰੇ, ਉਹਦਾ ਮਨ ਫੁੱਲ ਦੀ ਤਰ੍ਹਾਂ ਖਿੜ ਜਾਵੇਗਾ, ਉਹਦੇ ਚਿਹਰੇ ਤੇ ਉਹਦੀ ਆਤਮਾ ਤੇ ਖੇੜਾ ਆ ਜਾਵੇਗਾ। ਸੋ ਗੁਰਮੁਖ ਪਿਆਰਿਓ, ਅੰਮ੍ਰਿਤ ਹੁੰਦਾ ਹੈ ਉੱਥੇ ਜਿੱਥੇ ਗੁਰੂ ਦੇ ਬਚਨ ਨੇ। ਗੁਰੂ ਦੇ ਬਚਨ ਗੁਰਬਾਣੀ ਵਿੱਚ ਨੇ। ਗੁਰਬਾਣੀ ਇਹ ਬਚਨ ਜਲ ਵਿੱਚ ਪ੍ਰਵੇਸ਼ ਕਰਦੇ ਨੇ, ਕਿਉਂਕਿ ਜਲ ਵੀ ਭਈ ਜਿਉਂਦਾ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਇਹ ਜਲ ਵਿੱਚ ਜਾਂਦੇ ਨੇ। ਜਲ ਇਹ ਸਾਡੇ ਮੁਖ 'ਚ ਜਾਂਦਾ ਹੈ, ਸਾਡੀਆਂ ਨੇਤਰਾਂ 'ਚ ਜਾਂਦਾ ਹੈ, ਸਾਡੇ ਸੀਸ ਵਿੱਚ ਇਹ ਜਲ ਅੰਮ੍ਰਿਤ ਪਾਇਆ ਜਾਂਦਾ ਹੈ, ਤਾਂ ਸਾਡਾ ਸਾਰਾ ਸਰੀਰ ਹਰਿਆ ਭਰਿਆ ਹੋ ਜਾਂਦਾ ਹੈ। ਪਰ ਇਹ ਜਿਹੜੀ ਵਸਤੂ ਹੈ ਇਹਨੂੰ ਸੰਭਾਲਣਾ ਬੜਾ ਔਖਾ ਹੈ। ਇਹ ਨਹੀਂ ਇੱਥੋਂ ਅੰਮ੍ਰਿਤ ਛਕੀਏ, ਦੋ ਚਾਰ ਦਿਨ ਦਸ ਦਿਨ ਤਾਂ ਗੁਰਮੁਖ ਨੇਮ ਰੱਖਦੇ, ਫਿਰ ਨੇਮ ਜਾਂਦਾ ਟੁੱਟ। ਫਿਰ ਕਹਿੰਦੇ ਦਸਾਂ ਦਿਨਾਂ 'ਚ ਸਾਨੂੰ ਕੀ ਮਿਲ ਗਿਆ, ਹੁਣ ਗਾਂਹ ਕੀ ਮਿਲ ਜਾਣਾ। ਨਹੀਂ ਭਈ, ਜੇ ਕੋਈ ਸੋਨੇ ਦਾ ਗਹਿਣਾ ਦੇਵੇ ਨਾ, ਇਹ ਨਹੀਂ ਕਿ ਦਸ ਦਿਨ ਸੰਭਾਲ ਕੇ ਤੇ ਫਿਰ ਟੇਬਲ 'ਤੇ ਰੱਖ ਕੇ ਵਿਚਕਾਰ ਵਿਹੜੇ ਦੇ ਤੂੰ ਤੁਰਿਆ ਫਿਰ ਉਹ ਗਵਾਚ ਜਾਣਾ ਤੇਰਾ। ਉਹਨੂੰ ਤੇ ਗਾਂਹ ਲੋਕਰ 'ਚ ਗਾੜੀ ਉਹਦੇ ਨੂੰ ਵੀ ਦੂਜਾ ਲੋਕਰ ਜਾਂ ਬੈਂਕ 'ਚ ਜਾ ਕੇ ਰੱਖਦਾ ਬੰਦਾ ਕਿ ਸੰਭਾਲ ਕੇ ਰੱਖਾਂ। ਇਹ ਹੀਰੇ ਲਾਲ ਅਮੋਲਕ ਨਾਲੋਂ ਵੀ ਅੰਮ੍ਰਿਤ ਕੀਮਤੀ ਹੈ। ਇਹਨੂੰ ਗੁਰਮੁਖ ਪਿਆਰੋ ਸੰਭਾਲਣਾ ਕਿੱਦਾਂ ਹੈ ਤੁਸੀਂ ਆਪ ਵੇਖੋ। ਸੋ ਬੜਾ ਹੀ ਸੋਹਣਾ ਸਮਾਂ ਬਣਿਆ ਅੱਜ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅੰਮ੍ਰਿਤ ਸੰਚਾਰ ਇੱਥੇ ਹੋ ਰਿਹਾ ਗੁਰੂ ਘਰ ਦੇ ਵਿੱਚ। ਨਾਲ ਹੀ ਬੇਨਤੀ ਹੈ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਜੋਗਾ ਸਿੰਘ ਜੀ ਹੁਣਾਂ ਵੱਲੋਂ ਕਿ ਪੱਚੀ ਤਰੀਕ ਨੂੰ ਮਹਾਂਪੁਰਖ ਤਰਨਾ ਦਲ ਦੇ ਦਸਵੇਂ ਜਥੇਦਾਰ ਬਾਬਾ ਗੁਰਮੁਖ ਸਿੰਘ ਜੀ, ਜਿਨ੍ਹਾਂ ਨੇ ਭਈ ਇੰਨਾ ਵੱਡਾ ਸਰੋਵਰ ਬਣਾਇਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਨਲਕਾ ਲਵਾਉਣਾ ਔਖਾ ਹੋ ਜਾਂਦਾ ਹੈ, ਇੱਕ ਟੂਟੀ ਅੱਜ ਲਵਾਉਣੀ ਹੋਵੇ ਤੇ ਬੜੀ ਪਰਉਪਕਾਰ ਵਾਲੀ ਥਾਂ ਤੇ ਵਿਚਕਾਰ ਕਿਤੇ ਲਵਾਉਣੀ ਹੋਵੇ ਨਾ, ਹੁਣ ਤੇ ਵੀਹਾਂ ਦੀ ਬੋਤਲ ਮੁੱਲ ਲੈ ਕੇ ਸਾਰੀ ਦਾ ਕਿ ਉੱਥੇ ਹੈ ਨਹੀਂ ਪਾਣੀ ਕਿਤੇ, ਨਾ ਬੱਸ ਸਟੈਂਡ ਤੇ ਆਪਣੇ ਤੇ ਪਾਣੀ ਹੈਗਾ ਵੀ ਏਡੀ ਪਵਿੱਤਰ ਨਗਰੀ ਬਾਬਾ ਬਕਾਲਾ ਸਾਹਿਬ, ਬੱਸ ਅੱਡੇ ਤੇ ਕੋਈ ਸਵਾਰੀ ਪਾਣੀ ਨਹੀਂ ਪੀ ਸਕਦੀ, ਨਾ ਸਠਿਆਲਾ ਨਾ ਬਤਾਲਾ, ਕਿਸੇ ਬੱਸ ਅੱਡੇ ਤੇ ਜਿੱਥੇ ਸਵਾਰੀਆਂ ਖਲੋਂਦੀਆਂ ਹੁਣ ਵੇਖੋ ਪਾਣੀ ਹੈਗਾ।
ਉਹਨਾਂ ਮਹਾਂਪੁਰਖਾਂ ਨੇ ਏਡੇ ਏਡੇ ਵੱਡੇ ਸਰੋਵਰ ਗੁਰਮੁਖ ਪਿਆਰਿਓ ਦੇ ਦਿੱਤੇ ਜਗਤ ਨੂੰ। ਗੁਰੂ ਸਾਹਿਬ ਜੀ ਨੇ ਏਡੇ ਏਡੇ ਵੱਡੇ ਸਰੋਵਰ ਦੇ ਦਿੱਤੇ। ਸਾਡੀ ਸੇਵਾ ਹੋਰ ਹੀ ਪਾਸੇ ਨੂੰ ਤੁਰੀ ਜਾਂਦੀ ਹੈ। ਜਿੱਥੇ ਇਕੱਠ ਹੋਵੇ ਸੰਗਤ ਦਾ, ਸਾਲ ਬਾਅਦ ਛਬੀਲਾਂ ਲਾਉਣ ਨਾਲੋਂ ਉੱਥੇ ਪੱਕਾ ਇੰਤਜ਼ਾਮ ਕਰ ਦਿਓ, ਸਰਕਾਰੀ ਸਕੂਲ 'ਚ ਕਰ ਦਿਓ, ਜਿੱਥੇ ਜਿੱਥੇ ਜਲ ਦੀ ਲੋੜ ਉੱਥੇ ਜਲ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਇਹ ਪਰਉਪਕਾਰ ਵਾਲੇ ਕੰਮ ਨੇ। ਸੋ ਅੱਜ ਸ੍ਰੀ ਅਖੰਡ ਪਾਠ ਆਰੰਭ ਹੋਣੇ, ਪੱਚੀ ਤਰੀਕ ਨੂੰ ਜੋ ਸਰੋਵਰ ਬਾਬਾ ਗੁਰਮੁਖ ਸਿੰਘ ਜੀ, ਉੱਥੇ ਗੁਰਮੁਖ ਪਿਆਰਿਓ ਵੱਡੇ ਸਮਾਗਮ ਹੋਣੇ ਨੇ। ਸੋ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਹੁਣ ਛੁੱਟੀਆਂ ਨੇ, ਬੱਚਿਆਂ ਨੂੰ ਗੁਰੂ ਘਰ ਨਾਲ ਜੋੜੋ। ਸੰਗਤ ਵਿੱਚ ਬੈਠਾ ਹੋਇਆ ਬੱਚਾ ਕਦੀ ਕਰਾਹੇ ਨਹੀਂ ਪੈਂਦਾ। ਬਾਰਾਂ ਸਾਲ ਸਕੂਲ ਵਿੱਚ ਬਹਿ ਕੇ ਭਾਵੇਂ ਉਹ ਨਾ ਸਿੱਖੇ ਕੁਝ ਵੱਖਰੀ ਗੱਲ ਹੈ, ਬਾਰਾਂ ਮਿੰਟ ਕਿਤੇ ਸੰਗਤ ਵਿੱਚ ਬਹਿ ਗਿਆ ਨਾ ਗੁਰਮੁਖ ਪਿਆਰਿਓ, ਉਸ ਬੱਚੇ ਨੂੰ ਕੋਈ ਦੁਨੀਆ ਦੀ ਤਾਕਤ ਵਿਗਾੜ ਨਹੀਂ ਸਕਦੀ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਤਿਕਾਰਯੋਗ ਗਿਆਨੀ ਮਨਜੀਤ ਸਿੰਘ ਜੋ ਸਰੀਰ ਕਰਕੇ ਥੋੜ੍ਹੇ ਢਿੱਲੇ ਸਨ, ਸੋ ਕੱਲ੍ਹ ਤੋਂ ਅੰਮ੍ਰਿਤ ਵੇਲੇ ਤੋਂ ਕਥਾ ਦੀ ਹਾਜ਼ਰੀ ਜਿਹੜੀ ਲਵਾਉਣਗੇ। ਸੋ ਗੁਰਮੁਖ ਪਿਆਰੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਬਹੁਤ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਬਕਾਲਾ ਸਾਹਿਬ ਦੇ ਮੈਨੇਜਰ ਤੇ ਹੋਰ ਸਟਾਫ ਦਾ, ਸੇਵਾਦਾਰਾਂ ਸਿੰਘਾਂ ਦਾ, ਬੜੇ ਭਈ ਹਸਮੁਖ ਸੇਵਾਦਾਰ, ਚੜ੍ਹਦੀ ਕਲਾ ਵਾਲੇ, ਬੜੇ ਚੰਗੇ ਸੁਭਾਅ ਭਈ ਸਾਰਿਆਂ ਦੇ, ਬੜੀ ਉੱਚੀ ਸੇਵਾ ਕਰਦੇ ਹਨ। ਸਤਿਗੁਰੂ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ। ਆਓ ਅਖੀਰਲੀਆਂ ਪੰਕਤੀਆਂ ਸਰਵਣ ਕਰਕੇ ਸਮਾਪਤੀ ਕਰੀਏ ਜੀ।
ਦੀਨ ਦੁਆਰੈ ਆਇਓ ਠਾਕੁਰ, ਸ਼ਰਨ ਪਰਿਓ ਸਭ ਕਰਾਰੇ।